ਨਾਲੇ ਸੱਚ ਹਾਂ, ਈਸ਼ੂ ਨੂੰ ਕਹਿ ਦਿਓ ਜੋ ਉਹਨੇ ਕੁਝ ਕੀਤਾ ਹੈ ਨਾ, ਉਹਦੀ ਸਜ਼ਾ ਕੱਟਣ ਲਈ ਤਿਆਰ ਹੋ ਜੇ। ਮੈਂ ਉੱਥੇ ਜਾ ਕੇ ਨਾ ਕੋਰਟ ਦੇ ਆਰਡਰ ਭੇਜ ਦਾਂਗੀ।
ਪ੍ਰੀਤ ਪੁੱਤ, ਤੈਨੂੰ ਮੈਂ ਸਮਝਦਾਰ ਸਮਝਦੀ ਸੀ, ਪਰ ਤੂੰ ਤਾਂ ਉਹਦੇ ਨਾਲ ਵੀ ਜ਼ਿਆਦਾ ਨਿਕੰਮਾ ਨਿਕਲਿਆ ਜਿਹਨੇ ਉਹਦਾ ਘਰ ਪੱਟ ਕੇ ਰੱਖਤਾ।
ਤੇ ਨਾਲੇ ਇੱਕ ਗੱਲ ਹੋਰ ਮੇਰੀ ਚੰਗੀ ਤਰ੍ਹਾਂ ਸਮਝ ਲਓ ਤੇ ਸੁਣ ਵੀ ਲਓ। ਹੁਣ ਤੁਸੀਂ ਮੇਰੇ ਕੁਛ ਨਹੀਂ ਲੱਗਦੇ, ਮੈਂ ਇਹਨਾਂ ਦੀ ਨੂੰਹ ਆ ਤੇ ਇਹ ਮੇਰੀ ਸੱਸ ਆ।
ਇਸ ਤੋਂ ਚੰਗਾ ਮੌਕਾ ਹੋਰ ਕੋਈ ਮਿਲ ਹੀ ਨਹੀਂ ਸਕਦਾ। ਜੱਸ ਨੂੰ ਇੱਥੇ ਗੱਡੀ ਚਾੜਾਂਗੇ, ਹੁਣ ਦੇਖੀ ਫਿਰ।
ਚੱਲ ਕੋਈ ਨਾ, ਤੂੰ ਫਿਕਰ ਨਾ ਕਰ, ਤਾਰੀ ਇੱਧਰ ਆਊਗਾ, ਪਰ ਇਹ ਤੂੰ ਮੇਰੇ ਤੇ ਛੱਡ ਦੇ ਵੀ ਆਊ ਕਿਵੇਂ। ਜਿਉਂਦੀ ਰਹਿਣੀ ਧੀਏ, ਤੇ ਤਾਂ ਮੈਨੂੰ ਰਾਮ ਜਾ ਲਿਆ ਤਾ, ਰੱਬ ਤੈਨੂੰ ਰੰਗ ਭਾਗ ਲਾਵੇ।
ਚਾਚੀ ਜੀ ਸੱਚੀ ਹੁਣ ਤਾਂ ਨਾ ਰੱਬ ਰੰਗ ਭਾਗ ਮੈਨੂੰ ਲਾ ਹੀ ਦੇਵੇ, ਕਿਉਂਕਿ ਤੁਹਾਡੀ ਸ਼ਰੀਕਣੀ ਨੇ ਮੈਨੂੰ ਇਸੇ ਗੱਲ ਦਾ ਹੀ ਮਿਹਣਾ ਮਾਰਿਆ, ਅਖੇ 2 ਸਾਲ ਹੋ ਗਏ ਤੈਨੂੰ ਇਸ ਘਰ ਚ ਆਈ ਨੂੰ, ਹਜੇ ਤੱਕ ਤੂੰ ਕੋਈ ਔਲਾਦ ਨਹੀਂ ਦੇ ਸਕੀ ਇਸ ਘਰ ਨੂੰ।
ਲੈ, ਔਲਾਦ ਦਾ ਕੀ ਹੈ, ਤੇਰੀ ਕਿਹੜਾ ਉਮਰ ਟੱਪ ਚੱਲੀ, ਹੁਣ ਤਾਂ ਤੁਹਾਡੇ ਹੱਸਣ ਖੇਡਦੇ ਦਿਨ ਨੇ ਹਲੇ। ਤੇ ਨਿਆਣਿਆਂ ਦਾ ਕੀ ਹੈ, ਨਾਲੇ ਨਿਆਣੇ ਤਾਂ ਜਦੋਂ ਮਰਜ਼ੀ ਜੰਮ ਲਓ। ਨਾਲੇ ਜਿਹੜੀ ਤੈਨੂੰ ਕਹਿੰਦੀ ਐ, ਉਹਨੇ ਕਿੰਨੀ ਕੁ ਇਸ ਘਰ ਨੂੰ ਔਲਾਦ ਦਿੱਤੀ ਐ, ਆਪਦੀ ਵੀ ਪੀੜ੍ਹੀ ਥੱਲੇ ਸੋਟਾ ਮਾਰੇ ਉਹ।
ਇਹੀ ਗੱਲ ਤਾਂ ਚਾਚੀ ਜੀ ਫਿਰ ਮੈਂ ਕਹੀ ਸੀ, ਮੈਂ ਮੂੰਹ ਤੇ ਕਹਿਤੀ, ਬਸ ਕੌੜੀ ਲੱਗੀ, ਗੁੱਸਾ ਆਇਆ ਤੇ ਉਹਨੇ ਮੇਰੇ ਥੱਪੜ ਜੜਤਾ। ਬਾਕੀ ਜੋ ਕੁਝ ਹੋਇਆ ਸੀ ਉਹ ਤੁਹਾਡੇ ਸਾਹਮਣੇ ਹੀ ਸੀ।
ਮਨਪ੍ਰੀਤ, ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਉਂਦੀ, ਜਿਹਦੇ ਆਪਦੇ ਜ਼ਖਮ ਅੱਲੇ ਨੇ ਉਹ ਦੂਜਿਆਂ ਨੂੰ ਕਿਉਂ ਜ਼ਖਮ ਦਿੰਦੇ ਐ?
ਇਹੀ ਗੱਲ ਤਾਂ ਚਾਚੀ ਜੀ ਮੇਰੀ ਸਮਝੋਂ ਬਾਹਰ ਹੋਈ ਪਈ ਆ। ਮੈਂ 36 ਵਾਰ ਤਾਰੀ ਨੂੰ ਕਹਿ ਕਹਿ ਕੇ ਅੱਕ ਗਈ ਵੀ ਭਾਈ ਅੱਡ ਹੋ ਜਾ, ਅੱਡ ਹੋ ਜਾ, ਤੇ ਆ ਮੰਮੀ ਦਾ ਬਿਹੇਵ ਦੇਖ ਦੇਖ ਕੇ ਮੈਂ ਇਦੂ ਜ਼ਿਆਦਾ ਹੈਰਾਨ ਆ ਵੀ ਪਤਾ ਨਹੀਂ ਇਹ ਕੀ ਭਾਲਦੀ ਆ ਸਾਡੇ ਤੋਂ। ਪਰ ਜਾਂ ਖਾ ਤਾਰੀ ਦੇ ਕੰਨ ਤੇ ਜੂੰ ਵੀ ਸਰਕ ਜੇ, ਮੇਰੀ ਨਹੀਂ ਗੱਲ ਮੰਨਦਾ ਉਹ।
ਨਹੀਂ ਤਾਰੀ ਕੀ ਕਰੇ, ਤਾਰੀ ਕੋਲੇ ਮਾਰ ਕੇ ਮਿੱਠੀਆਂ ਜਿਹੀਆਂ ਗੱਲਾਂ ਉਹਨੂੰ ਆਪਦੇ ਵੱਲ ਕਰ ਲੈਂਦੀ ਐ। ਚੱਲ ਕੋਈ ਨਾ, ਤੂੰ ਫਿਕਰ ਨਾ ਕਰ, ਤਾਰੀ ਇੱਧਰ ਆਊਗਾ, ਪਰ ਇਹ ਤੂੰ ਮੇਰੇ ਤੇ ਛੱਡ ਦੇ ਵੀ ਆਊ ਕਿਵੇਂ।
ਚਾਚੀ ਜੀ ਤੁਸੀਂ ਇਹੋ ਜਿਹਾ ਕੀ ਕਰੋਗੇ ਵੀ ਤਾਰੀ ਆਪ ਹੀ ਇੱਧਰ ਆ ਜਾਊਗਾ?
ਉਹ ਤਾਂ ਮਨਪ੍ਰੀਤ ਤੂੰ ਮੇਰੇ ਤੇ ਛੱਡ ਦੇ, ਇਹ ਮੈਨੂੰ ਪਤਾ ਹੈ ਵੀ ਮੈਂ ਕਿਹਦੇ ਨਾਲ ਕੀ ਕਰਨਾ ਹੈ। ਪਰ ਇੰਨੀ ਕੁ ਗੱਲ ਜ਼ਰੂਰ ਹੈ ਵੀ ਪਹਿਲਾਂ ਮੈਂ ਇਕੱਲੀ ਸੀ, ਹੁਣ ਆਪਾਂ ਦੋ ਜਾਣੀਆਂ ਹੋ ਗਈਆਂ, ਆਪਾਂ ਦੋਏ ਜ਼ੋਰ ਲਾਵਾਂਗੇ ਤਾਰੀ ਨੂੰ ਇੱਧਰ ਲਿਆਉਣ ਲਈ।
ਇਹ ਵੀ ਸਹੀ ਗੱਲ ਆ ਤੁਹਾਡੀ।
ਚੱਲ ਐਂ ਕਰ, ਤੂੰ ਆ ਛੱਡ, ਮੈਨੂੰ ਨਾ ਪਾਣੀ ਲਿਆ ਕੇ ਦੇ, ਮੈਂ ਦਵਾਈ ਲੈ ਲਾਂ, ਐ ਨਹੀਂ ਹਟਦੀ ਇਹ ਦੁਖਣੋਂ ਮੋਢਾ ਜਿਹਾ ਮੇਰਾ।
ਪਾਣੀ ਤਾਂ ਮੈਂ ਲਿਆ ਦਿੰਦੀ ਆ ਮੰਮੀ ਜੀ। ਸੱਚ ਇੱਕ ਗੱਲ ਹੋਰ, ਹੁਣ ਤਾਂ ਨਾ ਜਦੋਂ ਵੀ ਉਹ ਬੁੜੀ ਸਾਨੂੰ, ਮੈਨੂੰ ਤੇ ਤਾਰੀ ਨੂੰ ਇਕੱਠੇ ਨੂੰ ਖੜਿਆਂ ਨੂੰ ਦੇਖ ਲੇ, ਜਰਦੀ ਨਹੀਂ ਮੱਚ ਜਾਂਦੀ ਆ। ਉਹਦੇ ਕੋਈ ਨਾ ਕੋਈ ਬਹਾਨਾ ਲਾ ਕੇ ਤਾਰੀ ਨੂੰ ਆਪਦੇ ਵੱਲ ਬੁਲਾ ਲੈਂਦੀ ਆ।
ਕੋਈ ਨਹੀਂ ਮਨਪ੍ਰੀਤ, ਆਊਗਾ ਤਾਰੀ, ਆਊ ਕਿਉਂ ਨਹੀਂ?
ਨਾਲੇ ਨਾ ਬਾਈ ਨੇ ਮੈਨੂੰ ਸ਼ਰੀਕਣੀ ਕਹਿ ਕੇ ਮਿਹਣਾ ਮਾਰਿਆ ਸੀ, ਹੁਣ ਮੈਂ ਉਹਨੂੰ ਸ਼ਰੀਕਣੀ ਬਣ ਕੇ ਦਿਖਾਊਂ ਵੀ ਕੀ ਚੀਜ਼ ਹੁੰਦੀ ਹੈ ਸ਼ਰੀਕਣੀ।
ਗੱਲ ਤੁਹਾਡੀ ਸਹੀ ਹੈ ਚਾਚੀ ਜੀ, ਜੇ ਡੈਡੀ ਨੇ ਤੁਹਾਨੂੰ ਮਿਹਣਾ ਮਾਰਿਆ ਸੀ, ਗੱਲ ਹੀ ਤਾਂ ਬਣੂਗੀ ਜੇ ਤੁਸੀਂ ਉਹ ਮਿਹਣੇ ਨੂੰ ਪੁਗਾ ਕੇ ਦਿਖਾਓ। ਨਾਲੇ ਕੋਈ ਵੀ ਪੁੱਤ ਹੈ ਨਾ, ਆਪਦੀ ਮਾਂ ਤੋਂ ਬਾਹਲਾ ਟਾਈਮ ਦੂਰ ਨਹੀਂ ਰਹਿ ਸਕਦਾ। ਪਾਣੀ ਤਾਂ ਮੈਂ ਤੁਹਾਨੂੰ ਲਿਆ ਦਿੰਨੀ ਆ, ਨਾਲੇ ਮੈਨੂੰ ਇਸ ਗੱਲ ਦੀ ਖੁਸ਼ੀ ਬਹੁਤ ਆ ਵੀ ਪਹਿਲਾਂ ਮੈਂ ਇਕੱਲੀ ਸੀ, ਹੁਣ ਤੁਸੀਂ ਮੇਰੇ ਨਾਲ ਰਲ ਗਏ।
ਜਾ ਮਨਪ੍ਰੀਤ, ਲਿਆ ਦੇ ਚੰਗਾ ਮੈਨੂੰ ਪਾਣੀ।
ਲਿਆਉਣੀ ਆ।
ਦੇਖ ਸਿੰਦਰੇ, ਮੈਂ ਤੈਨੂੰ ਨਾ ਆਪਦੀ ਭੈਣ ਸਮਝਦੀ ਰਹੀ ਆ, ਭੈਣ ਸਮਝ ਕੇ ਹੀ ਮੈਂ ਆਪਦਾ ਪੁੱਤ ਤੇਰੀ ਝੋਲੀ 'ਚ ਦੁਬਾਰੇ ਪਾਇਆ ਸੀ, ਪਰ ਹੁਣ ਮੈਂ ਤੈਨੂੰ ਸ਼ਰੀਕਣੀ ਬਣ ਕੇ ਦਿਖਾਊਂ। ਨਾਲੇ ਮੈਂ ਆਪਦਾ ਪੁੱਤ ਆਪਦੇ ਕੋਲ ਲਿਆ ਕੇ ਛੱਡੂ। ਤੂੰ ਹਮੇਸ਼ਾ ਬੈਰ ਪਕਾਉਣ 'ਤੇ ਹੀ ਲੱਗੀ ਰਹੀ।
ਮਾਂ।
ਹਾਂ।
ਮੇਰੀ ਗੱਲ ਸੁਣ।
ਸੌਂ ਗਿਆ ਤੇਰਾ ਪਿਓ?
ਉਹ ਸੌ ਤਾਂ ਗਿਆ, ਉਹ ਮਸਾਂ ਪਾਇਆਗਾ ਮੜਾ, ਉਹਦਾ ਧਿਆਨ ਰੱਖੀ ਐਵੇਂ ਕਿਤੇ ਉੱਠ ਕੇ ਬਾਹਰ ਨੂੰ ਨਾ ਤੁਰ ਪਏ ਦੁਬਾਰੇ।
ਲੈ ਦੱਸ ਕਿ ਧਿਆਨ ਰੱਖਿਓ, ਹੁਣ ਮੈਂ ਭਲਾ ਉਹਦੇ ਸੰਗਲ ਲਾ ਲਿਆਂ ਤਾਰੀ। ਮੇਰੀ ਗੱਲ ਸੁਣੋ, ਹੁਣ ਸਿਆਣਾ ਬਹਿਣਾ, ਉਹਨੂੰ ਆਪ ਨੂੰ ਨਹੀਂ ਪਤਾ ਹੈਗਾ ਵੀ ਮੈਂ ਬਾਹਰੇ ਜਾ ਕੇ ਡੱਫ ਕੇ ਆਉਣਾ, ਜੇ ਘੁੱਟ ਪੀਣੀ ਹੈ ਘਰੇ ਬਹਿ ਕੇ ਮਰ ਲੇ।
ਜੇ ਸਿਆਣੇ ਬਿਆਣੀ ਵਾਲੀ ਗੱਲਾਂ ਕਰੇ ਤਾਂ ਫਿਰ ਇਹ ਗੱਲਾਂ ਕਾਹਦੀਆਂ ਨੇ? ਮੈਂ ਤੈਨੂੰ ਐਂ ਕਹਿਣਾ ਵੀ ਇਹਦੇ ਕੋਈ ਨਾ ਕੋਈ ਗੱਲ ਮਨ ਤੇ ਲੱਗੀ ਹੋਈ ਹੈ, ਜਿਹਦੇ ਕਰਕੇ ਇਹੋ ਜਿਹਾ ਕੁਛ ਕਰਦਾ ਇਹ।
ਵੇ ਹੁਣ ਜੇ ਕੋਈ ਗੱਲ ਦੱਸੇ ਤਾਂ ਹੀ ਹੈ, ਹੁਣ ਪਤਾ ਨਹੀਂ ਅੰਦਰ ਕੀ ਗੁਲਝਣ ਰੱਖੀ ਬੈਠਾ ਹੈ, ਮੈਨੂੰ ਤਾਂ ਆਪ ਨਹੀਂ ਦੱਸਦਾ ਹੈਗਾ, ਅੰਦਰ ਹੀ ਅੰਦਰ ਜ਼ਹਿਰ ਘੋਲੀ ਜਾਂਦਾ ਹੈ।
ਚੱਲ ਕੋਈ ਨਾ, ਫਿਰ ਵੀ ਤੂੰ ਮਾੜਾ ਮੋਟਾ ਧਿਆਨ ਰੱਖੀ, ਬਾਹਰ ਅੰਦਰ ਨਾ ਵਗ ਜੇ ਇਹ।
ਵੇ ਬਾਹਰ ਅੰਦਰ ਕੀ, ਮੇਰੀ ਗੱਲ ਸੁਣ ਲਾ, ਮੈਂ ਤਾਂ ਹੁਣ ਇਹਨੂੰ ਖੇਤ ਭੇਜਣ ਜੋਕਰੀ ਵੀ ਨਹੀਂ, ਉੱਥੇ ਵੀ ਦੇਖ ਲੈ ਪ੍ਰਾਹੁਣੇ ਨਾਲ ਕਲੇਸ਼ ਕਰਕੇ ਬਹਿ ਗਿਆ, ਇਹਦਾ ਤਾਂ ਇਹ ਨਹੀਂ ਪਤਾ ਕਿਸੇ ਨਾਲ ਕੀ ਜੱਬ ਪਾ ਕੇ ਆ ਜੇ ਬਾਹਰੇ।
ਮੈਂ ਤੈਨੂੰ ਉਹੀ ਕਹਿਣਾ, ਹੁਣ ਫਸਲਾਂ ਦਾ ਟਾਈਮ ਆ, ਇਦੋਂ ਬਾਅਦ ਦੇਖ ਹੁਣ ਅਗਲਾ ਬਾਬ ਹੀ ਕਰੂਗਾ ਬਈ, ਅਗਲਾ ਤਾਂ ਆਊਗਾ ਹੀ। ਐਵੇਂ ਉੱਥੇ ਕਲੇਸ਼ ਕਰ ਲਿਆ, ਐਵੇਂ ਗੱਲ ਕੁੜੀ ਤੇ ਵਗ ਜਾਂਦੀ ਆ, ਫਿਰ ਔਖਾ ਹੋ ਜਾਊਗਾ।
ਉਹੀ ਹੈ, ਐਵੇਂ ਪਹਿਲਾਂ ਬੋਲ ਕੇ ਤੁਸੀਂ ਕੁੜੀ ਦਾ ਘਰ ਹੀ ਪੱਟ ਦੇਣਾ ਸੀਗਾ, ਇਹਨੂੰ ਤਾਂ ਅਕਲ ਮੌਤ ਹੈ ਨੀ ਗੀ।
ਚੱਲ ਚੰਗਾ, ਮੈਂ ਜਾ ਕੇ ਆਉਣਾ, ਮੈਂ ਮਾਰ ਕੇ ਆਉਣਾ ਖੇਤ ਗੇੜਾ। ਬਸ ਜੇ ਉੱਠਿਆ ਵੀ ਨਾ ਤਾਂ ਕਦੇ ਅੰਦਰ ਹੀ ਸੋ ਜਾ, ਅੰਦਰ ਬਾੜ ਦੇ ਉੱਧਰ।
ਹਾਂ ਚੰਗਾ, ਇਹਨੂੰ ਕਿਹੜਾ ਜੈ ਵੱਡੇ ਨੂੰ ਸ਼ਰਮ ਹੈ, ਆਪ ਤਾਂ ਦੇਖ ਲੈ ਪੀ ਕੇ ਦਾਰੂ ਦੀ ਬੋਤਲ ਉਹ ਮੌਜਾਂ ਨਾਲ ਸੁੱਤਾ ਪਿਆ, ਇੱਥੇ ਮੇਰੀ ਜ਼ਿੰਦਗੀ ਨਰਕ ਬਣਾਈ ਪਈ ਹੈ। ਸਾਰੀ ਜਵਾਨੀ ਪਹਿਲਾਂ ਇਹਦੀਆਂ ਛਿੱਤਰਾਂ ਹੇਠ ਕੱਢਤੀ, ਆ ਬੁਢਾਪਾ ਹੁਣ ਮੇਰਾ ਊਂ ਰੋਲੀ ਜਾਂਦਾ ਹੈ। ਪਤਾ ਨਹੀਂ ਕੀ ਮਾੜੇ ਕਰਮ ਕੀਤੇ ਸੀ।
ਨਾ ਇਸ਼ੂ, ਇਹ ਕੀ ਸੁਣ ਰਹੀ ਹਾਂ ਮੈਂ?
ਉਹ ਪ੍ਰੀਤ, ਮੈਂ ਤੈਨੂੰ ਦੱਸਣਾ ਹੀ ਸੀ ਵੀ।
ਨਾ ਮੈਨੂੰ ਇਹ ਗੱਲ ਨਹੀਂ ਸਮਝ ਆ ਰਹੀ, ਇੰਨੇ ਦਿਨ ਹੋ ਗਏ ਹਨਾ ਇੱਥੇ ਰਹਿੰਦੇ ਨੂੰ, ਉਦੋਂ ਤਾਂ ਤੁਹਾਡੇ ਤੋਂ ਦੱਸਿਆ ਨਹੀਂ ਗਿਆ ਹੈਗਾ। ਉਦੋਂ ਦੱਸ ਦਿੰਦੇ ਜਦੋਂ ਮੈਂ ਇੱਥੋਂ ਚਲੀ ਜਾਂਦੀ। ਮੈਨੂੰ ਇਹ ਨਹੀਂ ਸਮਝ ਆ ਰਹੀ, ਜਦੋਂ ਦੀ ਮੈਂ ਇੱਥੇ ਆਈ ਹਾਂ ਮੈਨੂੰ ਹਰੇਕ ਘਰ ਦਾ ਮੈਂਬਰ ਇਹੀ ਪੁੱਛੀ ਜਾ ਰਿਹਾ ਵੀ ਭਾਈ ਤੇਰੀ ਟਿਕਟ ਕਦੋਂ ਦੀ ਹੈ, ਕਦੋਂ ਤੂੰ ਵਾਪਸ ਜਾਣਾ ਹੈ।
ਪੁੱਤ ਪ੍ਰੀਤ, ਸਾਨੂੰ ਵੀ ਮੌਕਾ ਦੇ ਸਫਾਈ ਦੇਣ ਦਾ, ਥੋੜਾ ਜਿਹਾ ਠੰਡ ਰੱਖ ਪੁੱਤ, ਕੋਈ ਗੱਲ ਨਹੀਂ, ਬਹਿ ਕੇ ਗੱਲ ਕਰਦੇ ਆਪਾਂ।
ਨਾ ਵੈਰੀ ਗੁੱਡ ਮੰਮਾ, ਤੁਸੀਂ ਵੀ ਹਜੇ ਸਫਾਈਆਂ ਦੇਣ ਲਈ ਮੌਕਾ ਭਾਲਦੇ ਹੋ। ਨਾ ਤੁਹਾਨੂੰ ਸ਼ਰਮ ਨਹੀਂ ਆਈ ਐਡੀ ਵੱਡੀ ਗੱਲ ਮੇਰੇ ਤੋਂ ਲੁਕਾਉਂਦੇ ਹੋਏ?
ਓ ਯਾਰ ਪ੍ਰੀਤ, ਤੂੰ ਐਵੇਂ ਕਿਉਂ ਮਾਹੌਲ ਕ੍ਰੀਏਟ ਕਰੀ ਜਾਨੀ ਐ? ਜਦੋਂ ਤੈਨੂੰ ਇੱਕ ਵਾਰੀ ਦੱਸਤਾ ਦਿੱਤਾ ਵੀ ਤੈਨੂੰ ਦੱਸਣਾ ਸੀਗਾ, ਹੁਣ ਬੰਦਾ ਟਾਈਮ ਆਉਣ ਤੇ ਹੀ ਦੱਸੂਗਾ। ਕਈ ਵਾਰੀ ਕੋਈ ਟਾਈਮ ਹੁੰਦਾ ਦੱਸਣ ਦਾ, ਕਈ ਵਾਰੀ ਕੋਈ ਟਾਈਮ ਹੁੰਦਾ ਨਹੀਂ ਦੱਸਣ ਦਾ।
ਇੰਨੇ ਦਿਨਾਂ ਦੀ ਮੈਂ ਇੱਥੇ ਹੀ ਸੀ, ਉਦੋਂ ਦੱਸ ਦਿੰਦੇ। ਨਾਲੇ ਚੋਰ ਚੋਰੀ ਕਰਕੇ ਭਲਾ ਇਹ ਦੱਸਦਾ ਹੁੰਦਾ ਵੀ ਮੈਂ ਚੋਰੀ ਕੀਤੀ ਹੈ? ਨਾਲੇ ਅੱਜ ਤੱਕ ਮੈਂ ਡਿੰਪਲ ਨੂੰ ਇਸ ਘਰ ਦੀ ਮੇਡ ਸਮਝ ਕੇ ਪਤਾ ਨਹੀਂ ਕੀ ਕੀ ਬਿਹੇਵੀਅਰ ਕੀਤਾ। ਨਾਲੇ ਮੈਨੂੰ ਇਹ ਨਹੀਂ ਪਤਾ ਸੀ ਇਹ ਤੁਹਾਡੀ ਪਹਿਲੀ ਵਾਈਫ ਆ। ਨਾਲੇ ਜਸ਼ਨ, ਤੁਸੀਂ ਵੀ ਨਹੀਂ ਮੈਨੂੰ ਕੁਝ ਦੱਸਿਆ, ਤੁਸੀਂ ਤਾਂ ਮੈਨੂੰ ਕੁਝ ਦੱਸ ਦਿੰਦੇ।
ਪ੍ਰੀਤ, ਨਾਲੇ ਮੈਂ ਤੈਨੂੰ ਦੱਸਣਾ ਹੀ ਸੀ, ਪਰ ਮੈਂ ਕੀ ਕਰਦੀ, ਸਾਡਾ ਤਾਂ ਮੂੰਹ ਬੰਨਿਆ ਹੋਇਆ ਸੀ ਇਹਨਾਂ ਨੇ ਕਿ ਪਤਾ ਨਹੀਂ ਬਾਹਰਲੀ ਸਾਡੇ ਪੁੱਤ ਤੇ ਕੋਈ ਕੇਸ ਪਵਾ ਕੇ ਜੇਲ੍ਹ 'ਚ ਹੀ ਨਾ ਪਹੁੰਚਾ ਦੇ। ਨਾਲੇ ਸਾਡਾ ਮੂੰਹ ਬੰਨਿਆ ਹੋਇਆ ਸੀ, ਅਸੀਂ ਕੀ ਕਰ ਸਕਦੇ ਸੀ?
ਨਾ ਡਿੰਪਲ, ਹੁਣ ਤੈਨੂੰ ਮੈਂ ਕੀ ਕਹਾਂ, ਤੈਨੂੰ ਕਹਿਣ ਲਈ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ। ਪਤਾ ਨਹੀਂ ਤੂੰ ਕਿਵੇਂ ਇਹਨਾਂ ਦੀ ਹਰਕਤਾਂ ਬਰਦਾਸ਼ਤ ਕਰ ਲਈਆਂ। ਜੇ ਤੇਰੀ ਥਾਂ ਮੈਂ ਹੁੰਦੀ ਨਾ, ਇਹਨਾਂ ਨੂੰ ਫੇਰ ਮੈਂ ਦੱਸਦੀ ਇਹਨਾਂ ਦੀ ਜਗ੍ਹਾ।
ਨਾ ਹੁਣ ਦਿਓ ਮਾਂ ਪੁੱਤ ਪ੍ਰੀਤ ਦੇ ਸਵਾਲਾਂ ਦੇ ਜਵਾਬ। ਚੁੱਪ ਕਿਉਂ ਖੜੇ ਹੋ?
ਜੱਸ ਜੱਸ, ਤੂੰ ਇਹ ਚੰਗਾ ਨਹੀਂ ਕੀਤਾ।
ਮੈਂ ਨਹੀਂ ਚੰਗਾ ਕੀਤਾ, ਜਿਹੜਾ ਤੁਸੀਂ ਦੋਨਾਂ ਨੇ ਕੀਤਾ ਕੋ ਨਹੀਂ ਚੰਗਾ ਕੀਤਾ। ਜਿਹੋ ਜਿਹਾ ਕੁਝ ਕਰੋਗੇ ਉਹ ਤਾਂ ਫਿਰ ਭੁਗਤਣਾ ਪੈਣਾ ਹੀ ਆ।
ਯਾਰ ਪ੍ਰੀਤ, ਤੂੰ ਮੇਰੀ ਗੱਲ ਸੁਣ, ਤੂੰ ਮੈਨੂੰ ਇੱਕ ਵਾਰੀ ਆਪਣੀ ਗੱਲ ਕਹਿਣ ਦਾ ਮੌਕਾ ਤਾਂ ਦੇ।
ਈਸ਼ੂ, ਗੈਟ ਲੋਸਟ। ਜੋ ਤੂੰ ਮੇਰੇ ਨਾਲ ਕੀਤਾ ਨਾ, ਤੈਨੂੰ ਤਾਂ ਮੈਂ ਕੋਰਟ 'ਚ ਟੱਕਰਾਂਗੀ, ਤੈਨੂੰ ਇਹੀ ਜਿਹੀ ਸਜ਼ਾ ਦਵਾਵਾਂਗੀ ਨਾ, ਸਾਰੀ ਉਮਰ ਯਾਦ ਰੱਖੇਂਗਾ। ਦੇਖੀ ਕੀ ਬਣਦਾ ਤੇਰੇ ਨਾਲ।
ਮੰਮੀ ਜੀ, ਦੇਖਿਆ ਮਾੜੀਆਂ ਹਰਕਤਾਂ ਦੇ ਮਾੜੇ ਨਤੀਜੇ, ਜਿਹਾ ਜਿਹਾ ਬੀਜਦੇ ਆ ਉਹੋ ਜਿਹਾ ਹੀ ਵੱਢਣਾ ਪੈਂਦਾ ਫਿਰ ਮਾੜਾ।
ਜਸ਼ਨ, ਤੈਨੂੰ ਤਾਂ ਮੈਂ ਆਪਣੀ ਭੈਣ ਕਹਿੰਦਾ ਸੀ, ਤੂੰ ਵੀ ਆਹ ਕੁਛ ਕਰੇਂਗੀ ਇਹਨਾਂ ਨਾਲ ਰਲ ਕੇ, ਮੈਨੂੰ ਆਹ ਗੱਲ ਦਾ ਨਹੀਂ ਪਤਾ ਸੀ।
ਨਾਲੇ ਵੀਰ ਜੀ, ਜੇ ਤੁਸੀਂ ਇਹ ਸੋਚਦੇ ਹੋ ਨਾ ਵੀ ਤੁਸੀਂ ਮੈਨੂੰ ਆਪਣੀ ਭੈਣ ਬਣਾ ਕੇ ਵੀ ਇਹ ਸਭ ਚੀਜ਼ਾਂ ਤੋਂ ਬਚ ਜਾਓਗੇ, ਭੁੱਲ ਜਾਓ। ਤੇ ਨਾਲੇ ਮੈਂ ਤਾਂ ਕੁਝ ਪ੍ਰੀਤ ਨੂੰ ਮੰਮੀ ਜੀ ਦੱਸਿਆ ਹੀ ਨਹੀਂ, ਜੋ ਕੁਝ ਵੀ ਦੱਸਿਆ ਹੈ ਵੀਰੇ ਤੁਹਾਡੇ ਭਰਾ ਨੇ ਦੱਸਿਆ, ਤੁਹਾਡੇ ਸਾਹਮਣੇ ਹੀ ਆ, ਐਵੇਂ ਹੀ ਸਾਡਾ ਨਾਂ ਲਾਈ ਜਾਂਦੇ ਹੋ।
ਜਸ਼ਨ, ਆਪਣਾ ਕੰਮ ਪੂਰਾ ਹੋ ਗਿਆ ਨਾ, ਹੁਣ ਇਹਨਾਂ ਦੇ ਮੂੰਹ ਲੱਗ ਕੇ ਆਪਾਂ ਆਪਣਾ ਟਾਈਮ ਕਿਉਂ ਖਰਾਬ ਕਰੀਏ? ਤੇ ਨਾਲੇ ਵੈਸੇ ਵੀ ਨਾ ਇਹੋ ਜਿਹੇ ਬੰਦਿਆਂ ਦੀ ਤਾਂ ਅਸੀਂ ਸ਼ਕਲ ਦੇਖਣਾ ਵੀ ਪਸੰਦ ਨਹੀਂ ਕਰਦੇ। ਔਰ ਨਾਲੇ ਇਹਨਾਂ ਨੂੰ ਪਤਾ ਲੱਗੇ ਕਿ ਜਦੋਂ ਆਪਣਿਆਂ ਨੂੰ ਆਪਣੇ ਤੋਂ ਦੂਰ ਕੀਤਾ ਜਾਂਦਾ ਨਾ, ਤੇ ਉਹਦਾ ਦਰਦ ਕਿਹੋ ਜਿਹਾ ਹੁੰਦਾ ਹੈ। ਮਹਿਸੂਸ ਹੋ ਰਿਹਾ ਦਰਦ?
ਕੋਈ ਨਾ, ਤੁਹਾਡੇ ਦੋਹਾਂ ਨਾਲ ਤਾਂ ਬਾਅਦ ਚ ਗੱਲ ਕਰੂੰ, ਪਹਿਲਾਂ ਇਸ਼ੂ ਤੇ ਪ੍ਰੀਤ ਦਾ ਮਸਲਾ ਹੱਲ ਕਰ ਦੇਵਾਂ। ਤੁਸੀਂ ਤਾਂ ਇੱਥੋਂ ਹੀ ਐ।
ਕੋਈ ਗੱਲ ਨਹੀਂ ਮੰਮੀ ਜੀ, ਹੁਣ ਤਾਂ ਬਸ ਤੁਸੀਂ ਦੇਖ ਸਕਦੇ ਹੋ, ਕੁਝ ਕਰ ਨਹੀਂ ਸਕਦੇ।
ਦੇਖ ਲਿਓ।
ਈਸ਼ੂ ਪੁੱਤ, ਮੈਂ ਤੈਨੂੰ ਕਿਹਾ ਸੀ ਨਾ ਡਿੰਪਲ ਦੀਆਂ ਗੱਲਾਂ ਵਿੱਚ ਨਾ ਆ, ਨਾ ਆ। ਉਦੋਂ ਤੂੰ ਮੇਰੀ ਇੱਕ ਨਹੀਂ ਸੁਣੀ। ਜਿਹੜੇ ਡਿੰਪਲ ਦੇ ਪਿਆਰ ਦਾ ਤੇਰੀਆਂ ਅੱਖਾਂ ਤੇ ਪਰਦਾ ਚੜਿਆ ਹੋਇਆ ਸੀ ਨਾ, ਹੁਣ ਲੱਥ ਗਿਆ। ਦੇਖ ਲਿਆ ਉਹਦਾ ਅਸਲੀ ਚਿਹਰਾ, ਹੁਣ ਦੇਖ ਲੈ ਕੀ ਕਰਨਾ ਕੀ ਨਹੀਂ।
ਲੈ ਵੀ ਇਸ਼ੂ, ਉਹ ਜਾਂ ਤੂੰ ਤਾਂ ਜੇਲ੍ਹ ਜਾਣ ਨੂੰ ਤਿਆਰ। ਜਿੱਥੋਂ ਤੱਕ ਮੈਨੂੰ ਲੱਗਦਾ ਵੀ ਪ੍ਰੀਤ ਤਾਂ ਨਹੀਂ ਹੁਣ ਤੈਨੂੰ ਛੱਡਦੀ ਸਜ਼ਾ ਕਰਾਏ ਬਿਨਾਂ, ਤੇ ਬਾਹਰਲੇ ਮੁਲਕਾਂ 'ਚ ਇਸ ਚੀਜ਼ ਦੀ ਸਜ਼ਾ ਵੀ ਬਹੁਤ ਬਣਦੀ ਆ। ਮੈਂ ਤਾਂ ਕਹਿਣਾ ਉੱਥੇ ਦਾਲ ਮੂੰਗੀ ਦੀ ਮਿਲਿਆ ਕਰੂ ਕਾਹਦੀ, ਉਹ ਉੱਥੇ ਵੀ ਨਖਰੇ ਕਰ ਕਰ ਖਾਇਆ ਕਰੇਗਾ। ਚੱਲ ਕੋਈ ਨਹੀਂ, ਪ੍ਰੀਤ ਨੂੰ ਕਹਿ ਦੂੰ ਵੀ ਕਿਸੇ ਰਿਸ਼ਤੇਦਾਰ ਨੂੰ ਭੇਜ ਦਿਆ ਕਰੀ ਮਿਲਣ ਮੁਲਣ, ਕੇਲੇ ਫੜਾਇਆ ਕਰਨਗੇ ਤੈਨੂੰ।
ਜੱਸ,
ਸਮਝਾ ਲਾ ਹੁਣ ਇਹਨੂੰ।
ਦੇਖ ਲਿਆ ਭਰਾ ਨਾਲ ਜਿੱਦਬਾਜੀ ਕਰਨ ਦਾ ਨਤੀਜਾ? ਜਿਹੜੇ ਭਰਾ ਨੇ ਤੇਰੇ ਅੱਜ ਤੱਕ ਸਾਰੇ ਰਾਜ ਲੁਕੋ ਕੇ ਰੱਖੇ ਹੋਏ ਸੀ ਨਾ, ਉਹਦੇ ਨਾਲ ਤੂੰ ਜਿੱਦਬਾਜੀ ਕੀਤੀ, ਧੋਖਾ ਕੀਤਾ ਤੇ ਉਹਨੇ ਤੇਰੀ ਸਾਰੀ ਪੋਲ ਖੋਲਤੀ। ਹੁਣ ਤੂੰ ਸੋਚ ਵੀ ਅੱਗੇ ਕੀ ਕਰਨਾ।
ਆ ਕੀ ਹੋ ਗਿਆ ਯਾਰ, ਇਹ ਵੀ ਮੈਨੂੰ ਧੋਖਾ ਦੇ ਗਏ। ਚੱਲ ਆਹ ਧੋਖਾ ਤਾਂ ਮੇਰੇ ਨਾਲ ਬਣਦਾ ਵੀ ਸੀ। ਮੈਂ ਕਿਹੜਾ ਡਿੰਪਲ ਨਾਲ ਘੱਟ ਕਰਿਆ? ਜਿਹੜਾ ਕੁਛ ਮੈਂ ਡਿੰਪਲ ਨਾਲ ਕਰਿਆ, ਉਹਦਾ ਬਣਦੀ ਸਜ਼ਾ ਤਾਂ ਮੈਨੂੰ ਮਿਲਣੀ ਸੀ। ਬਸ ਹੁਣ ਤਾਂ ਆਹ ਸਜ਼ਾ ਤੋਂ ਮੈਨੂੰ ਰੱਬ ਹੀ ਬਚਾਵੇ ਤਾਂ ਵਧੀਆ।
ਦੇਖਦਾ। ਉਹ ਸਿੰਦਰੇ, ਉਹ ਸਿੰਦਰੇ, ਉਹ ਚਾਹ ਪਾਣੀ ਦੇ ਦਿਓ ਕੋਈ।
ਆ ਗਈ ਸੁਰਤ ਤੈਨੂੰ?
ਕੋ ਸੁਰਤ ਨੂੰ ਮੈਂ ਬਾਹਰ ਸੁਰਤ ਤੂੰ ਕਿੱਥੇ ਸੀਗਾ?
ਬੇ ਤੂੰ ਦੇਖ ਲੈ, ਰਾਤ ਕੰਨੀ ਡੱਫ ਕੇ ਆਇਆ ਸੀਗਾ, ਤੈਨੂੰ ਆਪਦੇ ਆਪ ਦੀ ਸੁਰਤ ਹੈ ਨਹੀਂ ਸੀ।
ਮੈਂ ਤਾਂ ਕੋਈ ਡੱਫ ਕੇ ਨਹੀਂ ਆਇਆ ਸੀ, ਮੈਂ ਤਾਂ ਬਾਹਰੋਂ ਆਇਆ, ਆ ਕੇ ਰੋਟੀ ਖਾ ਕੇ ਮੈਂ ਤਾਂ ਪੈ ਗਿਆ। ਮੈਂ ਕਿਸੇ ਨੂੰ ਕੀ ਕਿਹਾ?
ਹਾਂ ਪੈ ਗਿਆ। ਜੇ ਚਾਰ ਬੰਦੇ ਤੈਨੂੰ ਦੇਖਦੇ ਹੁੰਦੇ ਨਾ, ਅਗਲਾ ਤੜਕੇ ਨੂੰ ਤੈਨੂੰ ਸ਼ਾਬਾਸ਼ੇ ਦਿੰਦਾ ਵੀ ਬਹਾਲ ਸੇ ਸ਼ਾਬਾਸ਼ੇ ਤੇਰੇ, ਕਿਆ ਬਾਤਾਂ ਨੇ।
ਉਹ ਮੈਂ ਇਹੋ ਜਿਹਾ ਕੀ ਕਰਤਾ?
ਹਾਂ
ਤੂੰ ਐਵੇਂ ਹੀ ਕਹੀ ਜਾਂਦੇ, ਐਵੇਂ ਨਾ ਗੱਲ ਨੂੰ ਵਧਾ ਕੇ ਕਰਿਆ ਕਰ ਤੂੰ।
ਤੂੰ ਐਂ ਕਹੇ ਵੀ ਦਾਰੂ ਪੀ ਕੇ ਕੱਲ ਤਾਂ ਕੀ ਨਹੀਂ ਕੀਤਾ, ਬਥੇਰਾ ਕੁੱਤ ਕਲੇਸ਼ ਕਰਿਆ ਸਾਡੇ ਨਾਲ।
ਮੈਂ ਤਾਂ ਕੋਈ ਕੁੱਤ ਕਲੇਸ਼ ਨਹੀਂ ਕਰਿਆ। ਹੁਣ ਮੈਨੂੰ ਪਤਾ ਨਹੀਂ, ਮੈਨੂੰ ਆਪਦੇ ਆਪ ਦਾ ਪਤਾ ਨਹੀਂ ਵੀ ਮੈਂ
ਜੇ ਤੈਨੂੰ ਪਤਾ ਹੁੰਦਾ ਫਿਰ ਮੈਂ ਤੈਨੂੰ ਕਾਹਨੂੰ ਦੱਸਦੀ, ਫਿਰ ਤਾਂ ਤੈਨੂੰ ਪਤਾ ਹੀ ਲੱਗ ਜਾਂਦਾ ਵੀ ਤੈਂ ਕੀ ਕੁਛ ਕੀਤਾ ਕੱਲ ਪੀ ਕੇ।
ਹੁਣ ਚਾਹ ਪਾਣੀ ਦਾ ਕੀ ਪੁੱਛਣਾ ਸੀ ਵੀ ਮੈਂ ਚਾਹ ਦਾ ਗਲਾਸ ਲੈ ਕੇ ਜਾਵਾਂ, ਖਾਲੀ ਹੱਥ ਆ ਗਈ ਤੇ ਮੂਹਰੋਂ ਬੈਸਣ ਬਹਿ ਗਈ ਮੇਰੇ ਨਾਲ।
ਹਾਂ ਮੈਨੂੰ ਤੂੰ ਐਂ ਦੱਸ ਵੀ ਤੂੰ ਇੰਨੀ ਦਾਰੂ ਪੀਂਦਾ ਕਾਹਤੋਂ ਐ?
ਲੈ
ਕੀ ਹੈ ਤੇਰੇ ਮਨ 'ਚ ਗੱਲ, ਤੂੰ ਦੱਸ ਤਾਂ ਸਹੀ।
ਲੈ, ਮੇਰੇ ਮਨ 'ਚ ਕੀ ਗੱਲ ਹੋਣੀ ਹੈ? ਮੈਂ ਕਿਹੜੀ ਦਾਰੂ ਐ? ਮੈਂ ਫੇਰ ਉਹੀ ਦਾਰੂ ਤੇ ਗੱਲ ਤੇਰੀ।
ਲੈ ਰਾਤ ਤਾਂ ਤੂੰ ਕਹਿੰਦਾ ਸੀ ਮੈਂ ਤਾਂ ਦਾਰੂ ਤਾਂ ਪੀਣਾ, ਮੈਂ ਤਾਂ ਦਲੇਰ ਬਣਨਾ, ਮੈਂ ਤਾਂ ਬਾਹਲਾ ਵੱਡਾ ਕੰਮ ਕਰਨਾ। ਇਹੋ ਜਿਹਾ ਕੀ ਕੰਮ ਕਰਨਾ ਤੈਂ?
ਓਏ ਓਏ ਛਿੰਦਰੇ, ਮੈਂ ਦਾਰੂ ਪੀ ਕੇ ਦਲੇਰ ਹੂੰ? ਊਂ ਮੈਂ ਦਲੇਰ ਘੱਟ ਆ? ਦੱਸ ਮੈਨੂੰ ਕਿੱਥੇ ਦਲੇਰੀ ਪਰਖਣੀ ਹੈ?
ਬਸ ਪਤਾ ਲੱਗ ਗਿਆ ਮੈਨੂੰ ਤੇਰਾ, ਫਿਰ ਤਾਂ ਦਾਰੂ ਪੀ ਕੇ ਤੂੰ ਕੁੱਤੇ ਭਕਾਈ ਮਾਰਦਾ ਸੀਗਾ।
ਓਏ ਮੈਂ ਫੇਰ ਉਹੀ ਗੱਲ, ਤੂੰ ਫੇਰ ਉੱਥੀ ਤੇਰੀ ਸੂਈ ਉੱਥੇ ਹੀ ਹੈ ਨਾ ਦਾਰੂ ਤੇ। ਤੈਨੂੰ ਹਜੇ ਵੀ ਨਹੀਂ ਯਕੀਨ ਹੁੰਦਾ ਜਦੋਂ ਮੈਂ ਤੈਨੂੰ ਕਹਤਾ ਕੋਈ ਨਹੀਂ ਨਹੀਂ, ਮੈਂ ਰੋਟੀ ਖਾ ਕੇ ਚੁੱਪ ਕਰਕੇ ਤਾਂ ਸੌਂ ਗਿਆ ਸੀ।
ਹਾਏ ਬੇ ਰੱਬਾ, ਮੈਂ ਵੀ ਕਿਹਦੇ ਨਾਲ ਮੱਥਾ ਮਾਰੀ ਜਾਂਦੀ ਆ, ਮੇਰਾ ਤਾਂ ਦਿਮਾਗ ਹਲਿਆ ਤਾ ਕਿ ਦਾਰੂ ਪੀਣੇ ਨੂੰ ਮੈਂ ਕੀ ਸਮਝਾ ਦੂੰਗੀ।
ਨਾਲੇ ਨਾ ਤੂੰ ਮੇਰੀ ਇੱਕ ਗੱਲ ਸੁਣ ਲੈ, ਉਹ ਮਨਪ੍ਰੀਤ ਨਾ ਉੱਧਰ ਹੈਗੀ, ਉਹਨੂੰ ਚੁੱਪ ਕਰਕੇ ਨਾ ਇੱਧਰ ਬੁਲਾ ਲੈ, ਨਹੀਂ ਮੈਂ ਇੱਥੋਂ ਬੁਰਾ ਕੋਈ ਨਹੀਂ।
ਹਾਂ, ਕਿਉਂ ਇੱਧਰੋਂ ਤੋਂ ਕੀ ਕਰਾਉਣਾ? ਵਧੀਆ ਉਧਰ ਟਲੀ ਹੋਈ ਹੈ, ਲੜਾਈ ਮਿਟੀ ਹੋਈ ਹੈ।
ਨਾ ਤੈਨੂੰ ਉਹ ਬੁਰੀ ਲੱਗਦੀ ਆ? ਉਹ ਇਸ ਘਰ ਦੀ ਨੂੰਹ ਹੈਗੀ ਜਿਹਨੂੰ ਤੂੰ ਉੱਧਰ ਤੱਕ ਰੱਖਿਆ।
ਮੈਨੂੰ ਸਾਰਾ ਹੀ ਪਤਾ ਹੈ ਵੀ ਕਿਉਂ ਮਨਪ੍ਰੀਤ ਮਨਪ੍ਰੀਤ ਕਰਦਾ ਤੈਂ। ਤੇਰੀ ਗਿੱਟ ਮਿੱਟ ਉਸੇ ਨਾਲ ਹੀ ਹੈਗੀ। ਸਾਰਾ ਦਿਨ ਜਦੋਂ ਦੇਖੋ 24 ਘੰਟੇ ਖੜੇ ਕੋਈ ਨਾ ਕੋਈ ਬਹਿਬਤ ਕਰੀ ਜਾਂਦੀ ਹੈ।
ਓਏ ਗੱਲ ਸੁਣ ਲੈ ਓਏ, ਜੇ ਮੂੰਹ ਚੱਜਦਾ ਨਹੀਂ ਗੱਲ ਤਾਂ ਚੱਜ ਦੀ ਕਰ ਲਿਆ ਕਰ।
ਹਾਂ ਵੇ ਮੈਨੂੰ ਪਤਾ ਸਾਰੀਆਂ ਚੁਗਲੀਆਂ ਉਹ ਤੈਨੂੰ ਹੀ ਲਾਉਂਦੀ ਹੈ।
ਓਏ ਚੁਗਲੀਆਂ ਨਹੀਂ, ਨਾਲੇ ਤੂੰ ਜਿਹੜੀ ਤੂੰ ਆਹ ਗੱਲ ਕਹਿਣੀ ਆ ਨਾ ਉਸੇ ਨਾਲ ਹੀ ਗਿੱਟ ਮਿੱਟ ਹੈ।
ਹਾਂ, ਉਸੇ ਨੇ ਘਰ ਪੱਟ ਰੱਖਿਆਗਾ।
ਮੇਰੀ ਗੱਲ ਸੁਣ, ਆ ਬੁਰੇ ਸ਼ਬਦ ਨਾ ਬੋਲਿਆ ਕਰ। ਮੈਂ ਨਾ 100 ਬੰਦਾ ਲਿਜਾ ਕੇ ਵਿਆਹ ਕੇ ਲੈ ਕੇ ਆਇਆ, ਉਹਨੂੰ ਆਪਦੀ ਧੀ ਬਣਾ ਕੇ ਲੈ ਕੇ ਆਇਆਗਾ। ਤੂੰ ਸਭ
ਵੇ ਮੈਂ ਕਦੋਂ ਕਹਿਣੀ ਆ ਵੀ ਉਹ ਤੇਰੀ ਧੀ ਨਹੀਂ, ਪਰ ਨੂੰਹਾਂ ਨੂੰ ਨੂੰਹਾਂ ਵਾਂਗੂ ਤਾਂ ਰਹਿਣਾ ਚਾਹੀਦਾ। ਐ ਥੋੜੀ ਵੀ ਸਹੁਰਿਆਂ ਨਾਲ ਹੀ ਚੁਗਲੀਆਂ ਕਰੀ ਜਾਓ ਖੜ ਕੇ। ਹਾਂ
ਨਾ ਜੇ ਉਹ ਮੇਰੇ ਕੋਲੇ ਖੜ ਜਾਂਦੀ ਹੈ ਤਾਂ ਤਾਂ ਉਹ ਬੁਰੀ ਹੈ, ਜੇ ਸਾਰਾ ਦਿਨ ਤੇਰਾ ਗੋਲਾ ਧੰਦਾ ਕਰੀ ਜਾਵੇ ਤਾਂ ਉਹ ਚੰਗੀ ਹੈ, ਹੈਨਾ?
ਹਾਂ, ਸਵਾਹ ਕਰਦੀ ਐ ਗੋਲਾ ਧੰਦਾ।
ਹਾਂ,
ਹਾਂ, ਗੋਲੇ ਧੰਦੇ ਤੋਂ ਡਰਦੀ ਮਾਰੀ ਤਾਂ ਉਧਰ ਨਿਕਲੀ ਆ ਉਹਦੇ ਕੋਲੇ, ਜੇ ਕੋਈ ਕੰਮ ਨੂੰ ਕਹਦੇ ਫਿਰ ਮੌਤ ਪੈ ਜਾਂਦੀ ਸੀ।
ਉਹ ਡਰਦੀ ਮਾਰੀ ਨਿਕਲੀ ਨਹੀਂ, ਮੈਨੂੰ ਸਾਰਾ ਪਤਾ ਹੈ।
ਹਾਂ
ਤੂੰ ਉਹਨੂੰ ਤੰਗ ਕੀਤਾ ਤਾਂ ਗਈ ਆ ਉਹ।
ਆਹ ਕੀਤਾ ਤੰਗ, ਜਿੰਨੀ ਜ਼ਬਾਨ ਤੇਰੀ ਚੱਲਦੀ ਹੈ ਨਾ ਉਦੋਂ ਚੌਗੁਣੀ ਉਹਦੀ ਚੱਲਦੀ ਹੈ।
ਨਾ ਤੇਰੀ ਜ਼ਬਾਨ ਘੱਟ ਚੱਲਦੀ ਹੈ, ਹਨਾ? ਮੈਨੂੰ ਲੱਗਦਾ ਤੂੰ ਤਾਂ ਚੇਪੀ ਲਾਈ ਬੈਠੀ ਹੈ।
ਚੱਲ ਚੰਗਾ, ਮੈਥੋਂ ਤਾਂ ਤੇਰੇ ਨਾਲ ਜਿੱਦਿਆ ਨਹੀਂ ਜਾਂਦਾ, ਜਾਂ ਮੰਜੇ ਤੋਂ ਵੱਜ ਜਾ ਹੁਣ, ਤੁਰ ਜਾ ਕਿਸੇ ਪਾਸੇ, ਨਿਕਲ ਜਾ, ਖਹਿੜਾ ਛੱਡ ਦੇ ਮੇਰਾ।
ਮੈਂ ਤਾਂ ਵੱਧ ਜਾਣਾ ਮੰਜੇ ਤੋਂ, ਮੇਰੇ ਆਉਂਦੇ ਨੂੰ ਨਾ ਚਾਹ ਪਾਣੀ ਹੋਣੀ ਚਾਹੀਦੀ ਹੈ, ਨਹੀਂ ਫਿਰ ਦੇਖ ਲਈ।
ਹਾਂ ਹਾਂ, ਕੋਈ ਨਹੀਂ, ਪਾਉਣੀ ਆ ਦੁੱਧ 'ਚ ਪੱਤੀ।
ਮੈਂ ਅੱਖਾਂ ਜਿਹੀਆਂ ਕੱਢ ਕੇ ਨਾ ਡਰਾ ਮੈਨੂੰ।
ਹਾਂ
ਹਜੇ ਅੱਗੇ ਦਾਰੂ ਪੀਣਾ, ਹਜੇ ਨਾਲੇ ਕੁਛ ਹੋਰ ਬੋਲਦੀ ਹੈ।
ਜਾ ਬਾਗ ਜਾ, ਬਾਗ ਜਾ, ਤੁਰ ਜਾ।
ਬਾਗ ਜਾਨਾ, ਹਰ ਟਾਈਮ ਰੁੱਖਾ ਹੀ ਰੁੱਖਾ ਬੋਲੂ।
ਹਾਂ ਹੁਣੀ ਨਾ ਤੇਰੇ ਆਉਂਦੀ ਨੂੰ ਮੈਂ ਦੁੱਧ 'ਚ ਪੱਤੀ ਪਾ ਦਿਆਂ। ਲੱਛਣ ਦੇਖ ਲੈ ਇਹਦੇ, ਛੇਤੀ ਮਨਪ੍ਰੀਤ ਨੂੰ ਲਿਆ ਇੱਧਰ।
ਪ੍ਰੀਤ, ਹੁਣ ਤੂੰ ਨਾ ਇਹਨਾਂ ਦੀਆਂ ਮਿੱਠੀਆਂ ਗੱਲਾਂ 'ਚ ਨਾ ਆਈ, ਮਿੱਠੇ ਪੋਚੇ ਤਾਂ ਤੈਨੂੰ ਬਹੁਤ ਮਾਰਨ ਆਉਣਗੇ।
ਕੋਈ ਗੱਲ ਨਹੀਂ ਦੀਦੀ, ਤੁਸੀਂ ਫਿਕਰ ਨਾ ਕਰੋ, ਮੈਂ ਇਹਨਾਂ ਦੀ ਮਿੱਠੀਆਂ ਗੱਲਾਂ 'ਚ ਨਹੀਂ ਆਉਂਦੀ। ਨਾਲੇ ਡਿੰਪਲ, ਮੈਨੂੰ ਸਮਝ ਨਹੀਂ ਆ ਰਿਹਾ ਮੈਂ ਤੇਰਾ ਦੁੱਖ ਕਿਵੇਂ ਸਾਂਝਾ ਕਰਾਂ, ਪਤਾ ਨਹੀਂ ਕੀ ਕੀ ਬਰਦਾਸ਼ਤ ਕੀਤਾ ਹੋਣਾ ਤੈਂ।
ਚਲੋ ਕੋਈ ਗੱਲ ਨਹੀਂ, ਜੋ ਮੇਰੀ ਕਿਸਮਤ 'ਚ ਸੀਗਾ ਉਹ ਤਾਂ ਮੈਂ ਹੰਢਾਉਣਾ ਹੀ ਸੀ। ਜੋ ਕੁਝ ਹੋ ਗਿਆ ਛੱਡੋ ਪਰਾਂ, ਪਰ ਬਾਕੀ ਇਹ ਗੱਲ ਹੈ ਕਿ ਮੈਨੂੰ ਨਾ ਹੁਣ ਇਨਸਾਫ ਮਿਲਦਾ ਦਿਖ ਰਿਹਾ ਆ ਕਿ ਇਹਨਾਂ ਦੇ ਹੱਥਾਂ ਦੇ ਵਿੱਚ ਹੱਥਕੜੀਆਂ ਜ਼ਰੂਰ ਪੈਣਗੀਆਂ।
ਪ੍ਰੀਤ, ਇਹ ਸਭ ਕੁਝ ਤੇਰੇ ਕਰਕੇ ਹੋਇਆ। ਚਲੋ ਆਪਾਂ ਕਿਉਂ ਇਹਨਾਂ ਦੀਆਂ ਫਾਲਤੂ ਗੱਲਾਂ 'ਚ ਇੰਨੀ, ਛੱਡੋ ਪਰਾਂ ਇਹ ਗੱਲਾਂ ਨੂੰ।
ਈਸ਼ੂ ਪੁੱਤ, ਹੁਣ ਇੱਥੇ ਡੁੰਨ ਵੱਟਾ ਬਣ ਕੇ ਬੈਠਾ ਰਹਿਣਾ? ਜਾ ਉਹਦੇ ਪਤੰਦਰਨੀ ਦੇ ਪੈਰੀਂ ਪੈ ਜਾ, ਕੀ ਪਤਾ ਤੈਨੂੰ ਮਾਫ ਕਰ ਦੇਵੇ। ਜਾ ਕਰ ਲੈ ਗੱਲ ਉਹਦੇ ਨਾਲ।
ਉਹ ਮਾਂ, ਪਾਗਲਾਂ ਵਾਲੀਆਂ ਗੱਲਾਂ ਨਹੀਂ ਕਰਿਆ ਕਰਦੀ। ਅਗਲੀ ਬਾਹਰਲੀ ਐ, ਸਾਰਾ ਕਾਨੂੰਨ ਜਾਣਦੀ ਐ। ਮੈਨੂੰ ਨਹੀਂ ਲੱਗਦਾ ਹੁਣ ਉਹ ਮੈਨੂੰ ਸੁੱਕਾ ਜਾਣ ਦੇਊਗੀ।
ਕੀ ਪਤਾ ਹੁੰਦਾ ਉਹਦੇ ਮਨ ਮਿਹਰ ਪੈ ਜਾਵੇ। ਤੂੰ ਗੱਲ ਤਾਂ ਕਰ, ਗੱਲ ਕਰਕੇ ਮਸਲੇ ਹੱਲ ਹੁੰਦੇ ਆ। ਜਾ ਮੇਰਾ ਪੁੱਤ, ਇੱਕ ਵਾਰੀ ਗੱਲ ਕਰ ਲੈ ਉਹਦੇ ਨਾਲ, ਕੀ ਪਤਾ ਜਿੱਦਾਂ ਡਿੰਪਲ ਤੇਰੀਆਂ ਗੱਲਾਂ 'ਚ ਆ ਗਈ, ਇਹ ਵੀ ਆ ਜਾਵੇ ਤੇਰੀਆਂ ਗੱਲਾਂ 'ਚ।
ਉਹ ਮਾਂ, ਓਏ ਉਹ ਡਿੰਪਲ ਨਹੀਂ ਹੈਗੀ ਜਿਹੜੀ ਮੇਰੀ ਹਰੇਕ ਗੱਲ ਨੂੰ ਸੱਚ ਮੰਨ ਲੂਗੀ। ਨਾਲੇ ਡਿੰਪਲ ਜਿੰਨੀ ਭੋਲੀ ਤਾਂ ਉਹ ਜਮਾ ਨਹੀਂ ਹੈਗੀ।
ਕੀ ਪਤਾ ਜਿੰਨੀ ਡਿੰਪਲ ਮੂਰਖ ਹੈ, ਇਹ ਉਹਦੇ ਨਾਲੋਂ ਵੀ ਜ਼ਿਆਦਾ ਮੂਰਖ ਹੋਵੇ। ਜਨਾਨੀਆਂ ਆਪਣੇ ਬੰਦੇ ਦੇ ਪਿਆਰ ਵਿੱਚ ਜਦੋਂ ਪਈਆਂ ਹੁੰਦੀਆਂ ਨਾ, ਤਾਂ ਬੰਦੇ ਦੀ ਸਾਰੀ ਗੱਲ ਮੰਨ ਲੈਂਦੀਆਂ, ਤਾਂ ਤੇਰੀ ਵੀ ਉਹ ਮੰਨੂਗੀ। ਜਾ ਉੱਠ ਕੇ ਗੱਲ ਤਾਂ ਕਰ, ਮਿੱਠੇ ਪੋਚੇ ਮਾਰ ਲਈ, ਮਿੱਠੀਆਂ ਗੋਲੀਆਂ ਜਾ ਕੇ ਦੇਖ ਲਾ ਪ੍ਰੀਤ ਨੂੰ ਦੇ ਕੇ, ਕਰ ਲੈ ਗੱਲ ਮੇਰਾ ਪੁੱਤ।
ਮੈਨੂੰ ਨਹੀਂ ਲੱਗਦਾ ਮਾਂ ਉਹ ਮੰਨੂਗੀ।
ਪੁੱਤ ਤੂੰ ਗੱਲ ਤਾਂ ਕਰ ਲੈ ਇੱਕ ਵਾਰੀ, ਤੇਰਾ ਉੱਜੜਦਾ ਘਰ ਮੇਰੇ ਤੋਂ ਦੇਖਿਆ ਨਹੀਂ ਜਾਂਦਾ। ਉੱਠ ਉੱਠ ਮੇਰਾ ਪੁੱਤ। ਹੇ ਰੱਬਾ, ਮੇਰੇ ਪੁੱਤ ਦਾ ਉੱਜੜਦਾ ਘਰ ਵਸਾ ਦੇ, ਠੀਕ ਹੋ ਜਾਵੇ ਇਹਦੀ ਜ਼ਿੰਦਗੀ ਵਿੱਚ ਸਾਰਾ ਕੁਝ।
ਲੈ ਦੇਖ ਲੈ, ਕੱਪੜੇ ਲਾਹੁਣ ਦੀ ਵੀ ਅਕਲ ਹੈ ਨਹੀਂ। ਨੀ ਇਹਨੂੰ ਚੱਜ ਨਾਲ ਚੱਕ ਤਾਂ ਲੈ, ਕੱਪੜਿਆਂ ਨੂੰ ਪੈਰਾਂ 'ਚ ਲਟਕਾਉਂਦੀ ਜਾਂਦੀ ਆ।
ਮੇਰੇ ਕੱਪੜੇ ਚਾਹੇ ਮਿੱਟੀ 'ਚ ਲਿਬੜਨ, ਚਾਹੇ ਕੁਛ ਮਰਜ਼ੀ ਹੋਣ, ਤੁਹਾਨੂੰ ਕੀ ਲੈਣਾ ਦੇਣਾ?
ਹਾਂ, ਬਸ ਮਾਂ ਪਿਓ ਨੇ ਆ ਬੋਲਣਾ ਹੀ ਸਿਖਾਇਆ ਤੈਨੂੰ, ਆਹੀ ਅਕਲ ਦਿੱਤੀ ਐ।
ਮੈਂ ਤਾਂ ਮੇਰੇ ਮਾਪਿਆਂ ਨੇ ਜਿਹੜੀ ਅਕਲ ਦਿੱਤੀ ਆ ਦਿੱਤੀ ਆ, ਉਹ ਤਾਂ ਮੈਨੂੰ ਪਤਾ ਹੀ ਹੈ ਵੀ ਮੈਂ ਕੀ ਅਕਲ ਲੈ ਕੇ ਆਈ ਆ। ਪਰ ਤੁਹਾਨੂੰ ਨਹੀਂ ਕਿਸੇ ਨੇ ਸਿਖਾਇਆ ਵੀ ਹਰ ਕਿਸੇ ਨੂੰ ਹਰ ਇੱਕ ਗੱਲ 'ਚ ਨਹੀਂ ਰੋਕੀ ਟੋਕੀ ਦਾ ਹੁੰਦਾ?
ਨਹੀਂ ਤੈਨੂੰ ਚੰਗੀ ਮੱਤ ਹੀ ਦਿੰਨੀ ਐ, ਰੋਕੀ ਟੋਕੀ ਦਾ ਨਹੀਂ। ਜੇ ਤੂੰ ਚੱਜ ਦੇ ਕੰਮ ਕਰੇ, ਕਾਹਨੂੰ ਟੋਕਾਂ ਮੈਂ ਤੈਨੂੰ?
ਫਿਰ ਮੈਂ ਮੱਤ ਮੰਗੀ ਹੈ ਤੁਹਾਡੇ ਤੋਂ?
ਹਾਂ ਮੰਗੀ ਐ, ਨਾਲੇ ਹੋਰ।
ਦੇਖ ਸਿੰਦਰੇ, ਇਹ ਤਾਂ ਮੈਨੂੰ ਪਤਾ ਲੱਗ ਗਿਆ ਵੀ ਤੈਨੂੰ ਮਨਪ੍ਰੀਤ ਪਸੰਦ ਨਹੀਂ, ਪਰ ਮੈਨੂੰ ਐਂ ਦੱਸ ਦੇ ਵੀ ਹੁਣ ਕੀ ਚਾਹੁੰਦੀ ਐ ਤੂੰ ਸਾਤੋਂ? ਹੁਣ ਤਾਂ ਮਾਫ ਕਰ ਦੇ ਸਾਨੂੰ।
ਮੈਂ ਤਾਂ ਤੈਨੂੰ ਐਂ ਕਹਿਣੀ ਆ, ਜਿਹੜਾ ਤੂੰ ਇਹਨੂੰ ਸਿਰ ਚੜਾ ਰੱਖਿਆ ਨਾ, ਤੇਰੀ ਸਿਰ ਚੜ ਕੇ ਨੱਚੂ ਇਹ।
ਦੇਖ ਭੈਣੇ, ਮੇਰੇ ਪੁੱਤ ਮਗਰ ਆਈ ਐ, ਮੇਰੇ ਸਿਰ ਚੜ ਕੇ ਨੱਚੂ ਤਾਂ ਨੱਚ ਲੈਣ ਦੇ, ਇਹਦੇ ਵਿੱਚ ਤੇਰਾ ਕੀ ਹਰਜ ਹੈ?
ਰਾਣੀ, ਮੈਂ ਤੈਨੂੰ ਫੇਰ ਵੀ ਇੱਕ ਵਾਰੀ ਸੁਚੇਤ ਕਰਦੀ ਆ, ਮਨਪ੍ਰੀਤ ਵਰਗੀਆਂ ਨੇ ਕਿਸੇ ਦਾ ਭਲਾ ਨਹੀਂ ਸੋਚ ਸਕਦੇ, ਇਹ ਇਕੱਲਾ ਘਰ ਹੀ ਪੱਟਣ ਜਾਣਦੀ ਐ।
ਜਦੋਂ ਮੈਂ ਕਿਸੇ ਦਾ ਘਰ ਪੱਟਿਆ ਨਾ, ਇਹ ਗੱਲ ਤੁਸੀਂ ਮੈਨੂੰ ਉਦੋਂ ਸੁਣਾਇਓ। ਫਿਲਹਾਲ ਤੁਹਾਡਾ ਬੋਲਣ ਦਾ ਕੋਈ ਹੱਕ ਨਹੀਂ ਬਣਦਾ। ਤੇ ਨਾਲੇ ਇੱਕ ਗੱਲ ਹੋਰ ਮੇਰੀ ਚੰਗੀ ਤਰ੍ਹਾਂ ਸਮਝ ਲਓ ਤੇ ਸੁਣ ਵੀ ਲਓ। ਹੁਣ ਤੁਸੀਂ ਮੇਰੇ ਕੁਛ ਨਹੀਂ ਲੱਗਦੇ, ਮੈਂ ਇਹਨਾਂ ਦੀ ਨੂੰਹ ਆ ਤੇ ਇਹ ਮੇਰੀ ਸੱਸ ਆ। ਚਾਹੇ ਮੈਨੂੰ ਜਿਹੜਾ ਕੁਛ ਮਰਜ਼ੀ ਕਹਿਣ, ਰੋਕਣ ਚਾਹੇ ਟੋਕਣ, ਪਰ ਤੁਹਾਡਾ ਕੋਈ ਮਸਲਾ ਨਹੀਂ ਮੇਰੀ ਕਿਸੇ ਵੀ ਗੱਲ 'ਚ ਨਾ ਰੋਕ ਕਰਨ ਦਾ ਨਾ ਟੋਕ ਕਰਨ ਦਾ।
ਸੁਣ ਲਿਆ ਹੁਣ?
ਮੈਂ ਤਾਂ ਸੁਣ ਲਿਆ, ਤੇਰੀ ਅਕਲ ਤੇ ਪੜਦਾ ਪਿਆ ਹੋਇਆ ਹੈ।
ਬਸ ਮੇਰੀ ਅਕਲ ਤੇ ਪਰਦਾ ਪਹਿਲਾਂ ਪਿਆ ਹੋਇਆ ਸੀ, ਹੁਣ ਤਾਂ ਮੈਨੂੰ ਅਕਲ ਆਈ ਹੈ। ਚੱਲ ਮਨਪ੍ਰੀਤ, ਤੂੰ ਅੰਦਰ ਚੱਲ, ਮੈਂ ਆਪੇ ਗੱਲ ਕਰ ਲੂੰ ਇਹਦੇ ਨਾਲ।
ਪਤਾ ਨਹੀਂ ਇਹੀ ਜਿਹਨੇ ਤੈਨੂੰ ਕੀ ਗਿੱਦੜ ਸਿੰਗੀ ਸੰਘਾ ਰੱਖੀ ਐ, ਜਿਹੜੀ ਇਹ ਤੋਂ ਬਿਨਾਂ ਕਿਸੇ ਦੀ ਹੋਰ ਗੱਲ ਹੀ ਨਹੀਂ ਸੁਣਦੀ। ਸੱਚਿਆ ਪਾਤਸ਼ਾਹ, ਹੁਣ ਤਾਂ ਤੇਰੇ ਹੱਥ ਹੀ ਡੋਰਾਂ ਨੇ, ਇਸ ਘਰ ਨੂੰ ਬਚਾ ਲਈ। ਸਿਆਣੇ ਕਹਿੰਦੇ ਤਾਂ ਹੁੰਦੇ ਆ, ਮਾੜਾ ਜੰਮੇ ਨਾ, ਮਾੜਾ ਕਿਸੇ ਦੇ ਆਵੇ ਨਾ।
ਨਾ ਤਾਂ ਮਾੜਾ ਇੱਥੇ ਜੰਮਿਆ, ਨਾ ਮਾੜਾ ਆਇਆ। ਮੇਰੀ ਨੂੰਹ ਹੈ, ਮੈਂ ਆਪੇ ਸੰਭਾਲ ਲੂੰ। ਤੂੰ ਨਾ ਆਪਦਾ ਘਰ ਸੰਭਾਲ ਲੈ।
ਸੰਭਾਲ ਲੂ ਇਹ।
ਪ੍ਰੀਤ ਯਾਰ, ਤੂੰ ਉੱਥੋਂ ਚੁੱਪ ਕਰਕੇ ਤੁਰਿਆ ਈ, ਤੂੰ ਮੈਨੂੰ ਇੱਕ ਵਾਰੀ ਮੇਰੀ ਗੱਲ ਕਹਿਣ ਦਾ ਮੌਕਾ ਤਾਂ ਦੇ।
ਨਾ ਕੀ ਮੌਕਾ ਦਵਾਂ? ਮੌਕਾ ਦੇ ਕੇ ਦੇਖ ਲਿਆ ਮੈਂ, ਕਿੰਨੇ ਸਾਲਾਂ ਤੋਂ ਤੁਸੀਂ ਮੈਨੂੰ ਧੋਖੇ ਤੇ ਰੱਖ ਰਹੇ ਹੋ। ਨਾ ਤੁਹਾਨੂੰ ਸ਼ਰਮ ਨਹੀਂ ਆਈ ਕੁਝ ਕਰਦੇ ਹੋਏ? ਤੁਹਾਡੀ ਇਹ ਹਰਕਤ ਨੇ ਨਾ ਸਾਡੇ ਦੋਵਾਂ ਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ।
ਯਾਰ ਪ੍ਰੀਤ, ਮੈਨੂੰ ਹੋਰ ਨਾ ਸ਼ਰਮਿੰਦਾ ਕਰ, ਸੱਚੀ ਮੈਂ ਆਪਣੇ ਕੀਤੇ ਤੇ ਨਾ ਪਹਿਲਾਂ ਹੀ ਬਹੁਤ ਸ਼ਰਮਿੰਦਾ।
ਨਾ ਕੀ ਸ਼ਰਮਿੰਦਾ ਤੂੰ? ਮੈਨੂੰ ਤਾਂ ਕਿਤੇ ਫੇਸ ਤੇ ਸ਼ਰਮ ਦਿਖੀ ਨਹੀਂ। ਜੇ ਇੰਨੇ ਸ਼ਰਮਿੰਦਾ ਹੁੰਦਾ ਨਾ ਆਪਣੀ ਕੀਤੀ ਤੇ, ਹੁਣ ਨੂੰ ਕਿਤੇ ਮਰ ਜਾਂਦਾ, ਮੇਰੇ ਸਾਹਮਣੇ ਬੈਠਾ ਨਾ ਹੁੰਦਾ।
ਜੇ ਪ੍ਰੀਤ ਤੈਨੂੰ ਮੇਰੀ ਗਲਤੀ ਦੀ ਸਜ਼ਾ ਮੌਤ ਲੱਗਦੀ ਹੈ ਨਾ, ਤਾਂ ਮੈਨੂੰ ਉਹ ਵੀ ਮਨਜ਼ੂਰ ਹੈ। ਮੈਂ ਮੰਨਦਾ ਯਾਰ ਵੀ ਮੈਂ ਤੇਰੇ ਨਾਲ ਵਿਆਹ ਧੋਖੇ ਨਾਲ ਕਰਾਇਆ, ਪਰ ਮੈਂ ਆਪਣਾ ਰਿਸ਼ਤਾ ਸੱਚੀ ਕਦੇ ਧੋਖੇ ਨਾਲ ਨਹੀਂ ਨਿਭਾਇਆ ਪ੍ਰੀਤ। ਮੈਂ ਸੱਚੀ ਦਿਲੋਂ ਰਿਸ਼ਤਾ ਨਿਭਾਇਆ। ਮੈਂ ਤੈਨੂੰ ਆਪਣੀ ਘਰ ਵਾਲੀ ਮੰਨਿਆ ਤੇ ਆਪਣੀ ਘਰ ਵਾਲੀ ਦੀ ਥਾਂ ਵੀ ਦਿੱਤੀ ਹੈ ਤੇ ਇੱਜ਼ਤ ਵੀ ਦਿੱਤੀ ਹੈ।
ਮੈਨੂੰ ਇੱਕ ਗੱਲ ਦੱਸੋ, ਆ ਘਰ ਵਾਲੀ ਦੀ ਇੱਜ਼ਤ ਦਾ ਕੀ ਮੁਕਾਬਲਾ ਹੈ? ਹੈਂ? ਇਹ ਥਾਂ ਤਾਂ ਤੁਸੀਂ ਡਿੰਪਲ ਨੂੰ ਵੀ ਦਿੱਤੀ ਹੋਊਗੀ। ਔਰਤ ਨਾ ਆ ਸਾਰਾ ਕੁਝ ਬਰਦਾਸ਼ਤ ਕਰ ਲੈਂਦੀ ਹੈ, ਪਰ ਆਹ ਜਿਹੜੇ ਤੁਸੀਂ ਨੀਚ ਹਰਕਤ ਕੀਤੀ ਹੈ ਨਾ, ਇਹ ਨਹੀਂ ਮੇਰੇ ਤੋਂ ਬਰਦਾਸ਼ਤ ਹੋ ਰਹੀ। ਤੁਸੀਂ ਨਾ ਮੇਰੇ ਤੋਂ ਸਭ ਕੁਝ ਖੋ ਲੈਂਦੇ, ਇਹ ਵੀ ਮੈਨੂੰ ਮਨਜ਼ੂਰ ਸੀ।
ਯਾਰ ਪ੍ਰੀਤ, ਤੂੰ ਹੀ ਦੱਸ ਵੀ ਮੈਂ ਇਹੋ ਜਿਹਾ ਕੀ ਕਰਾਂ ਜਿਹਦੇ ਨਾਲ ਤੂੰ ਮੈਨੂੰ ਮਾਫ ਕਰ ਦੇਂਗੀ?
ਨਾ ਇਹ ਕਿਹੜੀ ਗੱਲ ਦੀ ਮਾਫੀ ਮੰਗਦੇ ਹੋ? ਜਿਹੜੀ ਤੁਸੀਂ ਇਹ ਹਰਕਤ ਕੀਤੀ ਹੈ, ਇਹ ਮਾਫੀ ਦੇ ਲਾਇਕ ਹੈਗੀ ਆ? ਮਾਫ ਮੇਰੀ ਕਰੂਗੀ ਜੁੱਤੀ।
ਯਾਰ ਪ੍ਰੀਤ, ਤੂੰ ਮੈਨੂੰ ਜਿਹੜੀ ਮਰਜ਼ੀ ਸਜ਼ਾ ਦੇ ਲੈ, ਪਰ ਸੱਚੀ ਜਾਣੀ ਮੈਂ ਤੇਰੇ ਤੋਂ ਬਗੈਰ ਨਹੀਂ ਰਹਿ ਸਕਦਾ।
ਬਸ ਤੁਸੀਂ ਮੇਰੇ ਤੋਂ ਬਗੈਰ ਨਹੀਂ ਰਹਿ ਸਕਦੇ ਤੇ ਮੈਂ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦੀ। ਆ ਝੂਠੇ ਜਿਹੇ ਹੰਝੂ ਨਾ ਮੈਨੂੰ ਨਾ ਦਿਖਾਓ, ਲੱਗੀ ਸਮਝ? ਜੋ ਕੁਝ ਹੋਣਾ ਸੀ ਬਸ ਹੋ ਗਿਆ।
ਉਹ ਯਾਰ ਦੇਖੀ, ਮੈਂ ਤੇਰੇ ਹਾੜੇ ਕੱਢਦਾ, ਤੇਰੀਆਂ ਮਿੰਨਤਾਂ ਕਰਦਾ, ਤੂੰ ਐਂ ਕਾਹਤੋਂ ਕਰਦੀ ਐ?
ਮੇਰੇ ਸਾਹਮਣੇ ਨਾ ਡਰਾਮੇ ਕਰਨ ਦੀ ਲੋੜ ਨਹੀਂ, ਲੱਗੀ ਸਮਝ? ਪਹਿਲਾਂ ਨਾ ਡਿੰਪਲ ਦਊਗੀ ਤੁਹਾਨੂੰ ਸਜ਼ਾ, ਫਿਰ ਉਸ ਤੋਂ ਬਾਅਦ ਮੈਂ ਦਵਾਂਗੀ ਤੁਹਾਨੂੰ ਸਜ਼ਾ ਵੀ ਕਿਸੇ ਦਾ ਭਰੋਸਾ ਕਿਵੇਂ ਤੋੜੀਦਾ।
ਯਾਰ ਮੈਂ ਮੰਨਦਾ ਵੀ ਮੈਂ ਤੁਹਾਡੇ ਦੋਨਾਂ ਦਾ ਗੁਨਾਹਗਾਰ ਹਾਂ, ਮੈਂ ਤਾਂ ਦੇਖੀ ਤੁਹਾਡੇ ਨਾਲ ਨਜ਼ਰ ਵੀ ਨਹੀਂ ਮਿਲਾ ਸਕਦਾ।
ਬਸ ਇਸ਼ੂ, ਸਟਾਪ it.
ਯਾਰ ਬਸ ਤੂੰ ਮੈਨੂੰ ਛੱਡ ਕੇ ਨਾ ਜਾ ਪ੍ਰੀਤ।
ਇਸ਼ੂ, ਬਸ ਕਰੋ, ਬਹੁਤ ਹੋ ਗਿਆ। ਇਹ ਗੱਲ ਨਾ ਮੇਰੇ ਤੋਂ ਵਿਆਹ ਕਰਨ ਤੋਂ ਪਹਿਲਾਂ ਸੋਚਣੀ ਸੀ ਵੀ ਕਿਸੇ ਦਾ ਕਿਵੇਂ ਯਕੀਨ ਤੋੜੀਦਾ ਹੈ। ਜਦੋਂ ਇੱਕ ਔਰਤ ਆਪਣੇ ਘਰ ਵਾਲੇ ਨੂੰ ਆਪਣੇ ਤੋਂ ਦੂਰ ਭੇਜਦੀ ਹੈ ਨਾ, ਕਿੱਡਾ ਵੱਡਾ ਦਿਲ ਕਰਕੇ ਭੇਜਦੀ ਹੈ, ਉਹੀ ਇਨਸਾਨ ਉੱਥੇ ਜਾ ਕੇ ਯਕੀਨ ਤੋੜਦਾ ਨਾ, ਤਾਂ ਕਿੰਨਾ ਹਰਟ ਹੁੰਦਾ ਬੰਦੇ ਨੂੰ।
ਬਸ ਕਰ ਯਾਰ ਪ੍ਰੀਤ, ਕਿਉਂ ਤੂੰ ਇੰਨਾ ਜਲੀਲ ਕਰੀ ਜਾਂਦੀ ਹੈ ਮੈਨੂੰ? ਸੱਚੀ ਮੈਨੂੰ ਪਤਾ ਕਿੰਨਾ ਗਿਲਟੀ ਮਹਿਸੂਸ ਹੋਈ ਜਾਂਦਾ, ਮੈਂ ਤੈਨੂੰ ਦੱਸ ਵੀ ਨਹੀਂ ਸਕਦਾ।
ਬਸ ਫਿਰ ਤੁਹਾਡੇ ਲਈ ਹੀ ਚੰਗਾ ਹੋਊਗਾ, ਤੁਸੀਂ ਮੇਰੇ ਤੋਂ ਦੂਰ ਹੋ ਜਾਓ ਤੇ ਮੇਰਾ ਰਾਹ ਛੱਡ ਦਿਓ।
ਯਾਰ ਪ੍ਰੀਤ, ਹੁਣ ਤੂੰ ਕਿੱਥੇ ਜਾਏਂਗੀ?
ਮੈਂ ਜਿੱਥੇ ਮਰਜ਼ੀ ਜਾਵਾਂ, ਲੱਗੀ ਸਮਝ? ਹੁਣ ਮੈਨੂੰ ਤੁਹਾਡੇ ਨਾਲ ਕੋਈ ਮਤਲਬ ਨਹੀਂ ਹੈਗਾ। ਜਿਹੜਾ ਤੁਸੀਂ ਕੁਝ ਕੀਤਾ ਨਾ, ਉਹਦੀ ਸਜ਼ਾ ਮੈਂ ਤੁਹਾਨੂੰ ਦਵਾ ਕੇ ਰਹੂੰਗੀ, ਚਾਹੇ ਇੱਥੇ ਦਵਾਵਾਂ ਚਾਹੇ ਬਾਹਰ।
ਪ੍ਰੀਤ।
ਦੇਖ ਤਾਂ ਸਹੀ ਵੇ ਜੱਸ, ਤੇਰੀ ਤੇਰੇ ਭਾਈ ਨਾਲ ਦੁਸ਼ਮਣੀ ਸੀ, ਇਹ ਤਾਂ ਮੈਨੂੰ ਪਤਾ ਸੀ, ਪਰ ਤੂੰ ਆਹ ਕੁਛ ਕਰੇਂਗਾ ਨਾ, ਮੈਂ ਕਦੀ ਸੋਚਿਆ ਵੀ ਨਹੀਂ ਸੀ। ਕੀ ਲੋੜ ਸੀ ਪ੍ਰੀਤ ਅੱਗੇ ਮੂੰਹ ਖੋਲਣ ਦੀ? ਨਾ ਤੈਨੂੰ ਸ਼ਰਮ ਨਹੀਂ ਆਈ?
ਲੈ, ਮੈਨੂੰ ਕਦੇ ਸ਼ਰਮ ਆਉਣੀ ਆ ਮਾਂ? ਨਾਲੇ ਮੈਂ ਮੂੰਹ ਕਿਉਂ ਨਾ ਖੋਲਦਾ? ਜਦੋਂ ਪਹਿਲਾਂ ਅਗਲੇ ਨੇ ਦੁਸ਼ਮਣੀ ਦਾ ਹੱਥ ਵਧਾਇਆ ਤਾਂ ਫਿਰ ਮੇਰਾ ਤਾਂ ਹੱਕ ਬਣਦਾ ਹੀ ਸੀ, ਮੈਂ ਦੁਸ਼ਮਣੀ ਪੂਰੀ ਰੀਜਨਲ ਕਿਉਂ ਨਾ ਨਿਭਾਵਾਂ?
ਕਿਹੜੀਆਂ ਦੁਸ਼ਮਣੀਆਂ ਦੀ ਗੱਲ ਕਰਦਾ ਕੰਜਰਾ, ਤੈਨੂੰ ਸ਼ਰਮ ਸੱਚੀਓ ਹੈ ਨਹੀਂ?
ਨਾ।
ਵੇ ਤੇਰਾ ਮਾਂ ਜਾਇਆ ਭਾਈ ਆ ਉਹ, ਹੁਣ ਪਤਾ ਨਹੀਂ ਉਹ ਪਤੰਦਰ ਨਹੀਂ ਉਹਦੇ ਨਾਲ ਕੀ ਕਰੂਗੀ ਕੀ ਨਹੀਂ।
ਉਹ ਜੋ ਕੁਛ ਮਰਜ਼ੀ ਕਰੇ ਮਾਂ, ਮੈਂ ਕੁਛ ਨਹੀਂ ਲੈਣਾ ਤੇ ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਨਾਲੇ ਉਹ ਪ੍ਰੀਤ ਉਹਨੂੰ ਸਜ਼ਾ ਦਵਾਵੇ ਨਾ ਦਵਾਵੇ, ਮੈਂ ਜ਼ਰੂਰ ਉਹਨੂੰ 420 ਦੇ ਕੇਸ 'ਚ ਅੰਦਰ ਕਰਾ ਦੂੰਗਾ, ਇਹ ਗੱਲ ਤੂੰ ਯਾਦ ਰੱਖੀ।
ਐਂ ਕਰ, ਦੋਨੇ ਭਰਾ ਡਾਂਗਾ ਚੱਕ ਲਓ, ਤੂੰ ਉਹਦਾ ਸਿਰ ਪਾੜ ਦੇ, ਉਹ ਤੇਰਾ ਸਿਰ ਪਾੜ ਦੇਵੇ। ਗੱਲ ਸੁਣਨੇ ਨੂੰ ਰਾਜੀ ਨਹੀਂ ਦੋਨੇ, ਸਮਝ ਕੇ ਰਾਜੀ ਨਹੀਂ। ਤੂੰ ਤਾਂ ਸਮਝ ਜਾ, ਤੈਨੂੰ ਮੈਂ ਸਮਝਦਾਰ ਸਮਝਦੀ ਸੀ, ਪਰ ਤੂੰ ਤਾਂ ਉਹਦੇ ਨਾਲ ਵੀ ਜ਼ਿਆਦਾ ਨਿਕੰਮਾ ਨਿਕਲਿਆ ਜਿਹਨੇ ਉਹਦਾ ਘਰ ਪੱਟ ਕੇ ਰੱਖਤਾ।
ਪਹਿਲ ਕਿਹਨੇ ਕੀਤੀ ਆ, ਇਹ ਤਾਂ ਦੱਸ ਮੈਨੂੰ, ਜਵਾਬ ਤਾਂ ਦੇ ਹੁਣ ਵੀ ਪਹਿਲ ਕੀਤੀ ਕਿਹਨੇ ਆ?
ਮੈਂ ਤਾਂ ਤੁਹਾਡੇ ਦੋਹਾਂ ਦੇ ਵਿਚਾਲੇ ਫਸ ਗਈ, ਮੈਨੂੰ ਤਾਂ ਤੁਸੀਂ ਦੋਨੇ ਇੱਕੋ ਜਿਹੇ ਹੋ।
ਚਿੱਤ ਬਾਹਲਾ ਖੁਸ਼ ਹੋਇਆ ਪਿਆ ਮੰਮੀ, ਜੀ ਕਰਦਾ ਨੱਚਾਂ ਵਿਹੜੇ 'ਚ ਮੈਂ। ਆਪਦੀ ਵਾਰੀ ਹੁਣ ਪਤਾ ਲੱਗੂ ਵੀ ਕਿਵੇਂ ਧੋਖਾ ਕਰੀਦਾ ਕਿਸੇ ਨਾਲ, ਕਿਵੇਂ ਠੱਗੀ ਮਾਰੀਦੀ ਆ। ਬੜਾ ਚੌੜਾ ਹੋ ਕੇ ਸਾਈਨ ਕਰਾਏ ਸੀ ਨਾ ਮੈਥੋਂ ਦਿਮਾਗ ਨਾਲ, ਜਿਹੜਾ ਦਿਮਾਗ ਮੇਰਾ ਚੱਲਿਆ ਆਪਾਂ ਕਰਤਾ ਫਿਰ।
ਪ੍ਰੀਤ, ਇਹ ਸਫ਼ਰ ਇੱਥੇ ਹੀ ਖਤਮ ਹੋ ਜਾਏਗਾ, ਮੈਂ ਕਦੇ ਸੋਚਿਆ ਵੀ ਨਹੀਂ ਸੀਗਾ। ਤੇ ਤੂੰ ਸਾਨੂੰ ਇਨਸਾਫ ਦਿਵਾਉਣ ਲਈ ਇੰਨੀ ਦੂਰ ਆਈ, ਤੇਰਾ ਬਹੁਤ ਬਹੁਤ ਧੰਨਵਾਦ। ਮੇਰੇ ਕੋਲ ਤਾਂ ਲਫ਼ਜ਼ ਹੀ ਨਹੀਂ ਹੈਗੇ।
ਬਸ ਜਸ਼ਨ ਦੀਦੀ, ਇੱਥੇ ਮੈਂ ਤੁਹਾਡਾ ਸਾਥ ਦੇਣ ਆਈ ਸੀ ਤੇ ਡਿੰਪਲ ਨੂੰ ਇਨਸਾਫ ਦਿਵਾਉਣ। ਤੁਹਾਨੂੰ ਪਤਾ ਹੀ ਹੈ, ਗੁਨਾਹਗਾਰ ਨੂੰ ਜਦ ਤੱਕ ਉਹਦੀ ਸਜ਼ਾ ਨਾ ਮਿਲੇ ਨਾ, ਉਹ ਗੁਨਾਹ ਕਰਦਾ ਹੀ ਰਹਿੰਦਾ ਹੈ। ਬਸ ਹੁਣ ਮੈਂ ਸਜ਼ਾ ਦਿਵਾਉਣ ਲਈ ਨਾ ਬਾਹਰ ਚੱਲੀ ਹਾਂ।
ਮੇਰੀ ਗੱਲ ਸੁਣ, ਵੈਸੇ ਤਾਂ ਸੱਚੀ ਤੂੰ ਮੇਰੀ ਨਾ ਸੌਕਣ ਆ, ਪਰ ਮੇਰਾ ਜੀ ਨਹੀਂ ਕਰਦਾ ਵੀ ਮੈਂ ਤੈਨੂੰ ਸੌਕਣ ਕਹਾਂ। ਤੂੰ ਮੇਰੀ ਭੈਣ ਆ। ਜੋ ਕੁਛ ਤੂੰ ਮੇਰੇ ਲਈ ਕੀਤਾ ਨਾ, ਸਾਡੇ ਦੋਨਾਂ ਵਾਸਤੇ ਕੀਤਾ, ਮੈਂ ਤਾਂ ਤੇਰਾ ਕਦੇ ਸ਼ੁਕਰਗੁਜ਼ਾਰ ਹੀ ਨਹੀਂ ਸਕਦੀ।
ਪ੍ਰੀਤ ਪੁੱਤ, ਤੂੰ ਬੈਗ ਚੱਕ ਕੇ ਕਿੱਥੇ ਤੁਰ ਪਈ ਆ? ਫਿਰ ਕੀ ਹੋਇਆ, ਗਲਤੀ ਕਿਹਦੇ ਤੋਂ ਨਹੀਂ ਹੁੰਦੀ ਪੁੱਤ, ਆਪਾਂ ਬੈਠ ਕੇ ਗੱਲ ਕਰਦੇ ਆਂ।
ਬਸ ਮੋਮ, ਹੁਣ ਮੈਨੂੰ ਤੁਹਾਡੀਆਂ ਝੂਠੀਆਂ ਹਮਦਰਦੀਆਂ ਦੀ ਲੋੜ ਨਹੀਂ। ਤੁਸੀਂ ਕੀ ਸੋਚਦੇ ਹੋ ਆ ਤੁਹਾਡੀਆਂ ਮਿੱਠੀਆਂ ਮਿੱਠੀਆਂ ਗੱਲਾਂ 'ਚ ਮੈਂ ਆ ਜਾਊਂਗੀ ਤਾਂ ਜੋ ਤੁਹਾਡੇ ਪੁੱਤ ਨੂੰ ਸਜ਼ਾ ਨਾ ਮਿਲੇ? ਇਹ ਕਦੇ ਵੀ ਨਹੀਂ ਹੋ ਸਕਦਾ। ਉਹਨੂੰ ਉਹਦੀ ਕੀਤੇ ਦੀ ਸਜ਼ਾ ਮੈਂ ਜ਼ਰੂਰ ਦਵਾ ਕੇ ਛੱਡੂੰਗੀ।
ਫਿਰ ਕੀ ਹੋਇਆ ਪੁੱਤ, ਗਲਤੀਆਂ ਵੱਡਿਆਂ ਵੱਡਿਆਂ ਤੋਂ ਹੋ ਜਾਂਦੀਆਂ ਨੇ। ਜੇ ਸਵੇਰ ਦਾ ਭੁੱਲਿਆ ਆਥਣੇ ਘਰ ਆ ਜਾਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਤੂੰ ਮਾਫ ਕਰ ਦੇ ਪੁੱਤ ਇਸ਼ੂ ਨੂੰ।
ਬਸ ਮੋਮ, ਜੋ ਤੁਹਾਡੇ ਪੁੱਤ ਨੇ ਕੀਤਾ ਨਾ ਮੇਰੇ ਨਾਲ, ਹੁਣ ਗਲਤੀ ਨਹੀਂ, ਉਹਨੂੰ ਚਲਾਕੀ ਕਹਿੰਦੇ ਨੇ। ਤੁਹਾਡੇ ਲਈ ਨਾ ਆਹੀ ਚੰਗਾ ਹੋਊਗਾ, ਤੁਸੀਂ ਮੇਰਾ ਰਾਹ ਛੱਡ ਦਿਓ। ਨਾਲੇ ਸੱਚ ਹਾਂ, ਈਸ਼ੂ ਨੂੰ ਕਹਿ ਦਿਓ ਜੋ ਉਹਨੇ ਕੁਝ ਕੀਤਾ ਨਾ, ਉਹਦੀ ਸਜ਼ਾ ਕੱਟਣ ਲਈ ਤਿਆਰ ਹੋ ਜੇ। ਮੈਂ ਉੱਥੇ ਜਾ ਕੇ ਨਾ ਕੋਰਟ ਦੇ ਆਰਡਰ ਭੇਜ ਦਾਂਗੀ।
ਪ੍ਰੀਤ ਪੁੱਤ, ਪ੍ਰੀਤ।
ਲੈ ਵੀ ਬਹਾਲ ਸਿਆ, ਰਸਤਾ ਜਮਾ ਸੁੰਨ ਸਰਾਂ ਹੈ। ਇਸ ਤੋਂ ਚੰਗਾ ਮੌਕਾ ਹੋਰ ਕੋਈ ਮਿਲ ਹੀ ਨਹੀਂ ਸਕਦਾ। ਜੱਸ ਨੂੰ ਇੱਥੇ ਗੱਡੀ ਚਾੜਾਂਗੇ। ਹੁਣ ਦੇਖੀ ਫਿਰ ਕਿਵੇਂ ਜੱਸ ਗੱਡੀ ਚੜਦਾ।